ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੇ ਸੂਟ ਬਹੁਤ ਹੀ ਸੋਹਣੇ, ਸੰਡੇ ਆਪਣੀ ਜਿਹੜੀ ਸਪੈਸ਼ਲ ਵੀਡੀਓ ਰਹਿੰਦੀ ਆ, ਇਹ ਹੈਂਡ ਵਰਕ ਦੇ ਸੂਟਾਂ ਦੇ ਉੱਪਰ ਰਹਿੰਦੀ ਆ। ਸੋ ਜਿੰਨੀ ਵੀ ਕਲੈਕਸ਼ਨ ਅੱਜ ਦੀ ਆਈ ਆ, ਹੈਂਡ ਵਰਕ ਦੇ ਸੂਟ ਲੈ ਕੇ ਆਈ ਆ ਬਹੁਤ ਹੀ ਵਧੀਆ ਰੇਂਜ ਦੇ ਵਿੱਚ। ਇਹ ਰੇਂਜ ਦੇ ਵਿੱਚ ਹੈਂਡ ਵਰਕ ਦੇ ਸੂਟ ਬਹੁਤ ਹੀ ਘੱਟ, ਕਿਉਂਕਿ ਭੈਣਾਂ ਕਹਿ ਰਹੀਆਂ ਸੀ ਨਾਰਮਲ ਰੇਂਜ ਲੈ ਕੇ ਆਓ, ਚੀਜ਼ ਵੀ ਵਧੀਆ ਹੋਵੇ, ਰੇਂਜ ਵੀ ਨਾਰਮਲ ਹੋਵੇ। ਤੇ ਜਿਵੇਂ ਕਿ ਅੱਗੇ ਹੁਣ ਜਨਵਰੀ ਫਰਵਰੀ ਆ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਜੀ, ਲੋਹੜੀ ਆ ਰਹੀ ਆ, ਸੋ ਫੈਸਟੀਵਲ ਸੀਜ਼ਨ ਨੇ ਸਾਰੇ। ਇੰਨੇ ਸੋਹਣੇ ਸਾਰੇ ਪੀਸ ਆਏ ਨੇ, ਜਾਣੀ ਕਿ ਕਲੈਕਸ਼ਨ ਸੁਪਰ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, totally hand work, totally hand work ਦਾ ਪੀਸ ਆਊਗਾ। ਕਲਰ ਵੀ ਇੰਨਾ ਸੋਹਣਾ, ਗ੍ਰੀਨ ਜੇ ਕਲਰ ਦੀ ਟੋਨ ਆ, ਗ੍ਰੀਨ ਜਿਹਾ ਕਲਰ ਆ, ਬਹੁਤ ਹੀ ਸੋਹਣਾ ਰੇਅਰ ਜਿਹਾ ਕਲਰ ਆ। ਜਾਣੀ ਕਿ ਚੀਜ਼ ਇੰਨੀ ਸੋਹਣੀ ਲੈ ਕੇ ਆਏ ਆ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਲਿਓ। ਸਿੰਗਲ ਸਿੰਗਲ ਪੀਸ ਨੇ, ਜ਼ਿਆਦਾ ਆਪਣੇ ਕੋਲ ਹੈ ਨਹੀਂਗੇ। ਬਹੁਤ ਹੀ ਜਾਣੀ ਕਿ ਸਹੀ ਰੇਂਜ ਦੇ ਵਿੱਚ ਇਹ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਬਣਿਆ ਹੋਊ ਇਹਦਾ ਗਲਾ, ਆ ਲਓ, ਇਸ ਤਰ੍ਹਾਂ ਬਣਿਆ ਹੋਊ ਇਹਦਾ ਗਲਾ। ਗਲੇ ਤੇ ਸਾਰਾ ਹੈਂਡ ਵਰਕ ਮਿਲੂਗਾ, ਗਲੇ ਤੇ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਮਿਲੂਗਾ। ਸਾਰਾ ਗਲੇ ਤੇ ਹੈਂਡ ਵਰਕ ਆ, ਬਹੁਤ ਹੀ ਸੋਹਣਾ। ਨਾਲ ਦੇਖੋ ਸਾਰੇ ਨੀਚੇ ਸੂਟ ਦੇਖੋ, ਇਦਾਂ ਪੈਨਲ ਬਣੀਆਂ, ਨੀਚੇ ਘੇਰੇ ਦਾ ਕੰਮ ਸਾਰਾ ਹੈਵੀ ਮਿਲੂਗਾ। ਬਹੁਤ ਸੋਹਣਾ ਦੇਖੋ ਹੈਵੀ ਇਹਦਾ ਘੇਰਾ ਮਿਲੂਗਾ। ਇੰਨੀ ਸੋਹਣੀ ਲੁੱਕ ਦੇ ਉੱਪਰ ਸੂਟ ਨੇ। ਚਾਰ ਕਲਰ ਆਏ ਨੇ ਇਹਦੇ ਵਿੱਚ, ਚਾਰ ਹੀ ਕਲਰ ਸੁਪਰ ਹਿੱਟ ਆਏ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਕਰੇਪ ਦੀਆਂ ਨਾਲ ਆਉਣਗੀਆਂ ਬਾਟਮ, ਕਰੇਪ ਦੀ ਬਾਟਮ ਆਊਗੀ। ਦੇਖੋ ਬਾਟਮ ਦੇ ਉੱਪਰ ਵੀ ਵਰਕ ਆਊਗਾ, ਬਾਟਮ ਤੇ ਜਿੰਨਾ ਵੀ ਵਰਕ ਰਹੂਗਾ ਸਾਰਾ ਥ੍ਰੈਡ ਦਾ ਰਹੂਗਾ। ਬਹੁਤ ਸੋਹਣਾ ਜਾਣੀ ਕਿ ਕੰਮ ਹੋਇਆ ਹੋਇਆ, ਬਹੁਤ ਹੀ ਵਧੀਆ, ਬਹੁਤ ਸੋਹਣੀ ਲੁੱਕ ਦੇ ਉੱਪਰ ਪੀਸ ਰੈਡੀ ਹੋਏ ਨੇ। ਜਿਹੜਾ ਵੀ ਪੀਸ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, ਨਿਊ ਔਰਗੈਂਜ਼ਾ ਵਾ, ਟੈਬੀ ਲਾਈਨਿੰਗ ਵਾਂਗੂ ਜਿਹੜੀ ਔਰਗੈਂਜ਼ਾ ਆਈ ਆ, ਨਿਊ ਬੇਸ ਆਇਆ ਇਹ, ਟੈਬੀ ਲਾਈਨਿੰਗ ਵਾਂਗੂ ਇਹਦੀ ਸਾਰੀ ਪ੍ਰਿੰਟਿੰਗ ਆ ਵਿੱਚ ਦੁਪੱਟੇ ਦੇ, ਤੇ ਪੂਰਾ ਸੌਫਟ ਵਧੀਆ ਵਾਲਾ ਸਾਰਾ ਦੁਪੱਟਾ ਲੱਗਿਆ ਹੋਊਗਾ। ਆ ਲਓ, ਪੂਰਾ ਖੁੱਲਾ ਡੁੱਲਾ ਹੋਊ, ਲੰਬਾਈ ਚੌੜਾਈ ਪੂਰੀ ਪ੍ਰੋਪਰ ਹੋਊਗੀ ਦੁਪੱਟੇ ਦੀ। ਤੇ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸਾਰੇ ਸੂਟ ਰੈਡੀ ਹੋ ਕੇ ਆਏ ਨੇ। ਆ ਲਓ, ਇਦਾਂ ਹੈਗਾ, ਸਾਰੇ ਦੁਪੱਟੇ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ। ਫੋਰ ਸਾਈਡ ਸਾਰੇ ਦੁਪੱਟੇ ਦੇ ਉੱਤੇ ਵਰਕ, ਫੋਰ ਸਾਈਡ ਸਾਰੇ ਲੈਸ ਮਿਲੂਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਪੀਸ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਸਾਰੇ ਸੂਟਾਂ ਦੇ ਪ੍ਰਾਈਸ ਸਕਰੀਨ ਤੇ ਸ਼ੋ ਹੋ ਜਾਣਗੇ। ਆ ਲਓ, ਨੈਕਸਟ ਕਲਰ ਦੇਖੋ। ਦੇਖੋ, ਟੋਟਲੀ ਸਾਰਾ ਹੈਂਡ ਵਰਕ ਦਾ ਪੀਸ ਆ, ਟੋਟਲੀ ਹੈਂਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਕੰਮ ਹੋਇਆ। ਤੇ ਪ੍ਰਾਈਸ ਦੇ ਅਕੋਰਡਿੰਗ ਜਿਸ ਤਰ੍ਹਾਂ ਦਾ ਪ੍ਰਾਈਸ ਆ, ਉਸ ਤੋਂ ਕਿਤੇ ਸੋਹਣੀ ਚੀਜ਼ ਆ। ਨਾਲ ਸੇਮ ਆਊਗੀ ਇਹਦੇ ਬਾਟਮ ਤੇ ਨਾਲ ਸੇਮ ਆਊਗਾ ਦੁਪੱਟਾ। ਬਹੁਤ ਸੋਹਣਾ। ਇਹਦੇ ਵਿੱਚ ਚਾਰ ਕਲਰ ਆਏ ਨੇ ਆਪਣੇ ਕੋਲ ਰੈਡੀ ਹੋ ਕੇ, ਚਾਰ ਹੀ ਕਲਰ ਬਹੁਤ ਸੋਹਣੇ ਆਏ ਨੇ। ਇੰਗਲਿਸ਼ ਜਿਹਾ ਚਾਰਟ ਯਾਨੀ ਕਿ ਰੈਡੀ ਹੋ ਕੇ ਆਇਆ, ਨਾ ਹੀ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਲਾਈਟ ਨੇ। ਤੇ ਪ੍ਰਾਈਸ ਸਾਰਾ ਹੈਗਾ ਸਿਰਫ 2550 ਰੁਪਏ। 2550 ਦੇ ਵਿੱਚ ਇਹ ਵਾਲੇ ਸੂਟ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ, ਇੱਕ ਆਹ ਵਾਲਾ ਡਿਜ਼ਾਈਨ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਬਹੁਤ ਸੁਪਰ ਹਿੱਟ ਆ, ਦੇਖ ਸਕਦੇ ਹੋ। ਸਾਰਾ ਇਸ ਤਰ੍ਹਾਂ ਘੇਰ ਦੇ ਉੱਪਰ ਕੰਮ ਮਿਲੂਗਾ, ਇਦਾਂ ਪੈਨਲ ਜਾ ਰਹੀਆਂ ਨੇ, ਫਿਰ ਘੇਰੇ ਦਾ ਕੰਮ ਆ ਰਿਹਾ ਵਾ। ਆ ਲਓ ਜੀ, ਨਾਲ ਇਹਦੇ ਇਸ ਤਰ੍ਹਾਂ ਬਾਟਮ ਮਿਲੂਗੀ, ਬਾਟਮ ਦੇ ਉੱਪਰ ਵੀ ਵਰਕ ਮਿਲੂਗਾ। ਬਹੁਤ ਸੋਹਣੀ ਬਾਟਮ ਲੱਗੀ ਹੋਈ ਆ ਨਾਲ, ਤੇ ਨਾਲ ਇਹਦੇ ਜਿਹੜਾ ਦੁਪੱਟਾ ਲੱਗਿਆ ਹੋਇਆ, ਉਹ ਲੱਗਿਆ ਹੋਇਆ ਜੀ ਪਿਓਰ ਦਾ, ਪਿਓਰ ਦਾ ਦੁਪੱਟਾ ਵਾ, ਫੋਰ ਸਾਈਡ ਲੈਸ ਦੇ ਨਾਲ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਹਿੱਟ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਇਸ ਤਰ੍ਹਾਂ ਸਾਰੇ ਕਿਤੇ ਬਾਰਡਰ ਬਣਿਆ ਹੋਊ, ਦੁਪੱਟੇ 'ਚ ਵੀ ਸਾਰੇ ਕਢਾਈ ਹੋਊ ਤੇ ਪ੍ਰਾਈਸ ਬਹੁਤ ਰੀਜਨੇਬਲ ਆ, ਸਿਰਫ 2550 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਣਾ, ਕੋਈ ਐਕਸਟਰਾ ਤੁਸੀਂ ਕੋਈ ਕਿਸੇ ਚੀਜ਼ ਦੇ ਪੈਸੇ ਨਹੀਂ ਦੇਣੇ। 2550 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆ ਲਓ, ਇਹ ਵਾਲਾ ਪੀਸ ਸੋਲੋ ਹੀ ਆ, ਇਹਦੇ ਵਿੱਚ ਕੋਈ ਵੀ ਕਲਰ ਨਹੀਂ, ਕੋਈ ਡਿਜ਼ਾਈਨ ਨਹੀਂ। ਜਿਹੜਾ ਇਹ ਵਾਲਾ ਪੀਸ ਆ, ਇਹ ਆਹ ਵਾਲੇ ਪੀਸ ਨੇ ਜਿਹੜੇ ਆਪਾਂ ਪਹਿਲਾਂ ਖੋਲੇ ਨੇ। ਇਹ ਹੈਗਾ ਸੋਲੋ ਪੀਸ ਜਿਹੜਾ ਮੈਂ ਤੁਹਾਨੂੰ ਦਿਖਾਇਆ, ਤੇ ਜਿਹਦੇ ਆਪਾਂ ਆਹ ਕਲਰ ਖੋਲ ਰਹੇ ਸੀ, ਇਹਦੇ ਵਿੱਚ ਤਿੰਨ ਕਲਰ ਨੇ। ਤੇ ਪਹਿਲਾਂ ਆਪਾਂ ਖੋਲ ਹੀ ਰਿਹਾ ਗ੍ਰੀਨ ਕਲਰ, ਪਰਪਲ ਸ਼ੇਡ, ਇੱਕ ਹੈਗਾ ਜੀ ਮਹਿੰਦੀਆ। ਇੰਨਾ ਜ਼ਿਆਦਾ ਯਾਨੀ ਕਿ ਟ੍ਰੈਂਡਿੰਗ ਜਿਹੜੇ ਚੱਲ ਰਹੇ ਨੇ ਪੂਰੇ, ਉਹ ਵਾਲੀ ਕਲਰ ਰੈਡੀ ਕਰਵਾਏ ਨੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਓ, ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ। ਸੋ ਇਹ ਹੈਗਾ ਇਹਦਾ ਓਰੀਜਨਲ ਪਿਕ ਸੂਟ ਦੀ। ਆ ਲਓ, ਇਸ ਤਰ੍ਹਾਂ ਲੁੱਕ ਬਣ ਕੇ ਰੈਡੀ ਹੋਣੀ ਆ ਪੀਸ ਦੀ। ਬਹੁਤ ਸੋਹਣਾ ਪੀਸ ਇਹ ਰੈਡੀ ਹੋਣੇ ਨੇ, ਸੇਮ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਇਹ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਆਏ ਨੇ ਰੈਡੀ ਹੋ ਕੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ।
ਆ ਲਓ ਜੀ, ਸਭ ਤੋਂ ਚੱਲ ਰਿਹਾ ਵਾ ਹੁਣ ਇਹ ਲੇਟੈਸਟ ਡਿਜ਼ਾਈਨ ਬਲੈਕ ਸੋਲੋ ਦੇ ਉੱਪਰ। ਆ ਲਓ, ਬਲੈਕ ਸੋਲੋ ਪੀਸ ਆ, ਬਹੁਤ ਹੀ ਪਿਆਰਾ। ਗਲੇ ਦੇ ਉੱਪਰ ਵੀ ਸ਼ੇਪ ਗਲਾ ਇਸ ਟਾਈਮ ਪੂਰੇ ਟ੍ਰੈਂਡ ਦੇ ਉੱਪਰ ਚੱਲ ਰਿਹਾ। ਜਿਹੜੀਆਂ ਭੈਣਾਂ ਇਸ ਤਰ੍ਹਾਂ ਲਾਈਕ ਕਰਦੀਆਂ ਨੇ, ਉਹਨਾਂ ਲਈ ਇਹ ਦੋ ਪੀਸ ਹੀ ਆਏ ਨੇ ਮੇਰੇ ਕੋਲ। ਦੋਨੇ ਪੀਸ ਬਹੁਤ ਸੋਹਣੇ ਨੇ। ਇਹਦਾ ਫਰੋਜ਼ੀ ਨਾਲ ਕੰਟਰਾਸਟ ਰਹੂ, ਸੂਟ ਸਾਰਾ ਆਲ ਓਵਰ ਬਲੈਕ ਰਹੂਗਾ, ਦੁਪੱਟਾ ਇਹਦੇ ਨਾਲ ਕੰਟਰਾਸਟ ਰਹੂ। ਜਾਗੋ ਵਗੈਰਾ ਤੇ ਪਾਉਣਾ, ਕੋਈ ਲੋਹੜੀ ਦੇ ਫੰਕਸ਼ਨ ਤੇ ਪਾਉਣਾ, ਕਿਸੇ ਵੀ ਇਸੇ ਤਰ੍ਹਾਂ ਛੋਟੇ ਮੋਟੇ, ਬਹੁਤ ਸੋਹਣਾ ਕਲਰ ਵੀ ਬਹੁਤ ਸੋਹਣਾ ਬਲੈਕ ਕਲਰ ਤੇ ਇਸ ਤਰ੍ਹਾਂ ਸਾਰਾ ਰੈਡੀ ਹੋਇਆ ਹੋਇਆ। ਆ ਲਓ, ਗੋਟਾ ਪੱਤੀ ਦਾ ਸਾਰਾ ਕੰਮ ਮਿਲੂਗਾ ਸੂਟ ਦੇ ਉੱਪਰ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਸ਼ਰਟ ਮਿਲੂਗੀ, ਵਿਸਕੋਸ ਦੀ ਕੁਆਲਿਟੀ ਮਿਲੂਗੀ, ਕੁਆਲਿਟੀ ਪਿੱਛੇ ਕੋਈ ਵੀ ਕੰਪਰੋਮਾਈਜ਼ ਨਹੀਂ ਹੋਊਗਾ। ਨਾਲ ਪਿਓਰ ਸਿਲਕ ਦੀ ਮਿਲੂਗੀ ਬਾਟਮ, ਪਲੇਨ ਇਹਦੇ ਨਾਲ ਬਾਟਮ ਰਹੂਗੀ ਬਲੈਕ ਕਲਰ ਦੀ ਹੋਈ ਤੇ ਨਾਲ ਜਿਹੜਾ ਇਹਦਾ ਦੁਪੱਟਾ ਰਹੂਗਾ, ਦੁਪੱਟਾ ਤਾਂ ਬਹੁਤ ਹੀ ਸੋਹਣੇ ਨੇ ਦੁਪੱਟੇ, ਚਨੂਨ ਦੇ ਦੁਪੱਟੇ ਲੱਗੇ ਹੋਏ ਨੇ ਤੇ ਚਨੂਨ ਦੇ ਦੁਪੱਟੇ ਦੇ ਨਾਲ ਵਿਸਕੋਸ ਦੀ ਕੁਆਲਿਟੀ ਦਾ ਸੂਟ ਸਿਰਫ ਤੁਹਾਨੂੰ 2550 ਦੇ ਵਿੱਚ ਮਿਲ ਰਿਹਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ। ਪਲੀਜ਼ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਹਲੋ, ਚਨੂਨ ਦਾ ਦੁਪੱਟਾ ਲੱਗਿਆ ਹੋਇਆ, ਦੁਪੱਟੇ ਤੇ ਸਾਰੇ ਕਿਤੇ ਇਸ ਤਰ੍ਹਾਂ ਵਰਕ ਮਿਲੂਗਾ। ਦੇਖੋ ਕਿੰਨਾ ਸੋਹਣਾ ਸਾਰਾ ਗੋਟਾ ਪੱਤੀ ਦਾ ਸਾਰਾ ਦੁਪੱਟਾ ਰੈਡੀ ਹੋਇਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਦੁਪੱਟੇ ਰੈਡੀ ਹੋਏ ਹੋਏ ਨੇ। ਸੋ ਜਿਹੜਾ ਵੀ ਪੀਸ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਬਹੁਤ ਸੋਹਣੇ ਖੁੱਲੇ ਡੁੱਲੇ ਸਾਰੇ ਦੁਪੱਟੇ ਆ, ਲੈਸਿਸ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਆ, ਬਹੁਤ ਸੋਹਣੀ ਨਾਲ ਲੈਸ ਲੱਗੀ ਹੋਈ ਆ। ਇਹਦੇ ਵਿੱਚ ਤੁਹਾਨੂੰ ਦੋ ਕੰਟਰਾਸਟ ਮਿਲਣਗੇ, ਇੱਕ ਤਾਂ ਹੈਗਾ ਸਕਾਈ ਬਲੂ ਦੇ ਨਾਲ ਕੰਟਰਾਸਟ, ਸੈਕਿੰਡ ਹੈਗਾ ਜਿਹੜਾ ਜੀ ਪੈਰਟ ਮਹਿੰਦੀਆ ਦੇ ਨਾਲ ਕੰਟਰਾਸਟ। ਆ ਲਓ, ਇਹ ਵੀ ਸੇਮ ਡਿਜ਼ਾਈਨ ਰਹੂਗਾ ਵੀ ਸ਼ੇਪ ਦਾ ਹੀ ਤੇ ਇਹਦਾ ਜਿਹੜਾ ਕੰਟਰਾਸਟ ਰਹੂਗਾ, ਪਲੇਨ ਬਾਟਮ ਰਹੂਗੀ, ਨਾਲ ਇਸ ਤਰ੍ਹਾਂ ਹੀ ਦੁਪੱਟਾ ਰਹੂਗਾ। ਦੋ ਪੀਸ ਨੇ, 2550 ਰੁਪਿਆ ਪ੍ਰਾਈਸ ਆ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੰਡੇ ਸਪੈਸ਼ਲ ਇਹ ਲੱਗਦੇ ਨੇ ਹੈਂਡ ਵਰਕ ਦੇ, ਜਿਹਤੇ ਆਪਣੇ ਆਉਂਦੀ ਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਵੀਡੀਓ ਆਪਾਂ ਲੈ ਕੇ ਆਉਂਦੇ ਆ। ਸੋ ਜਿਹੜੇ ਵੀ ਭੈਣਾਂ ਨੂੰ ਪਸੰਦ ਆ ਰਹੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਪੇਮੈਂਟਾਂ ਕਰਕੇ ਬੁੱਕ ਕਰਵਾ ਲਓ, ਕਿਉਂਕਿ ਰਿਪੀਟ ਨਹੀਂ ਮਿਲਣੀ ਜੀ, ਰਿਪੀਟ ਨਹੀਂ ਮਿਲਣੀ, ਚਾਹੇ ਸਿੰਗਲ ਪੀਸ ਆ ਚਾਹੇ ਡਬਲ ਨੇ। ਸਿੰਗਲ ਸਿੰਗਲ ਪੀਸ ਤੁਹਾਨੂੰ ਜਿਹੜੀ ਬੁਕਿੰਗ ਪਹਿਲਾਂ ਹੋ ਗਈ ਉਹਨਾਂ ਤੱਕ ਹੀ ਇਹ ਪਹੁੰਚ ਜਾਣੀ ਹੈ। ਹਾਂ ਲਓ, ਇਹ ਵੀ ਸੋਲੋ ਪੀਸ ਆ, ਇਹਦੇ ਵਿੱਚ ਵੀ ਕੋਈ ਅਦਰ ਕਲਰ ਨਹੀਂ, ਕੋਈ ਡਿਜ਼ਾਈਨ ਨਹੀਂ ਜੀ। ਹਲੋ ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ ਸੇਮ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਲੱਗੀ ਆ। ਬਿਲਕੁਲ ਹੀ ਮਿੱਠਾ ਪਿਆਰਾ ਇੰਗਲਿਸ਼ ਜਿਹਾ ਕਲਰ ਆ, ਗ੍ਰੇ ਕਲਰ, ਬਿਲਕੁਲ ਹੀ ਸਿਲਵਰ ਗ੍ਰੇ ਜਿਹਾ ਕਲਰ ਆ, ਬਹੁਤ ਪਿਆਰਾ। ਸੇਮ ਆ ਰਿਹਾ ਵਾ ਵੀਡੀਓ ਦੇ ਵਿੱਚ, ਸੇਮ ਇਸੇ ਤਰ੍ਹਾਂ ਹੀ ਮਿਲੂਗਾ ਘੇਰੇ ਤੇ ਵਰਕ।
ਆ ਲਓ, ਬਹੁਤ ਸੋਹਣਾ ਨਾਲ ਘੇਰਾ ਰੈਡੀ ਹੋਇਆ, ਨਾਲ ਸੇਮ ਹੋਊਗੀ ਬਾਟਮ ਰੈਡੀ ਤੇ ਨਾਲ ਦੁਪੱਟਾ ਦੇਖੋ, ਪਿਓਰ ਚਨੂਨ ਦਾ ਨਾਲ ਦੁਪੱਟਾ ਲੱਗਿਆ, ਬਹੁਤ ਹੀ ਸੋਹਣਾ। ਆ ਲਓ, ਸਾਰੇ ਦੁਪੱਟੇ ਦੇ ਉੱਪਰ ਵੀ ਸੇਮ ਵਰਕ, ਸੂਟ ਨਾਲ ਦਾ ਸੇਮ ਗੋਟਾ ਪੱਤੀ ਦਾ ਕੰਮ ਮਿਲੂਗਾ। ਇਹ ਰੇਂਜ ਦੇ ਵਿੱਚ ਬਿਲਕੁਲ ਵੀ ਸੂਟ ਨਹੀਂ ਮਿਲਣੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਨੂੰ ਘਰ ਬੈਠਿਆਂ ਨੂੰ ਇਹ ਵਾਲੇ ਸੂਟ ਮਿਲ ਸਕਣ। ਲਓ, ਇਹ ਹੈਗਾ 3D suit, ਸਭ ਤੋਂ ਜ਼ਿਆਦਾ ਇੰਸਟਾ ਤੇ ਟ੍ਰੈਂਡਿੰਗ ਤੇ ਚੱਲ ਰਿਹਾ ਵਾ, ਬਹੁਤ ਹੀ ਪਿਆਰਾ। ਇਹਦੀ ਕੁਆਲਿਟੀ ਵੀ ਸਾਰੀ ਤੁਹਾਨੂੰ ਵਿਸਕੋਸ ਦੀ ਮਿਲੂਗੀ। ਸਕਾਈ ਬਲੂ ਕਲਰ ਦੇ ਵਿੱਚ ਸ਼ਰਟ ਰਹੂਗੀ, ਦੇਖੋ ਸਾਰਾ ਕੰਮ ਮਿਲੂਗਾ ਪੂਰਾ ਵਧੀਆ, ਥ੍ਰੈਡ ਵਿਦ ਹੈਂਡ ਵਰਕ ਦਾ ਸਾਰਾ ਕੰਮ ਮਿਲੂਗਾ। ਬਹੁਤ ਹੀ ਸੋਹਣਾ ਕੰਮ ਹੋਇਆ, ਸਾਰੇ ਫਲਾਵਰ ਐਂਡ ਥ੍ਰੈਡ ਦੇ ਨਾਲ ਸਾਰਾ ਹੈਂਡ ਵਰਕ ਮਿਲੂਗਾ। ਦੇਖੋ, ਧਿਆਨ ਨਾਲ ਦੇਖੋ, ਸਾਰਾ ਹੈਂਡ ਉੱਪਰ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਹੈ। ਇਸ ਤਰ੍ਹਾਂ ਇਹਦੀ ਸਾਰਾ ਲੁੱਕ ਰਹੂਗੀ, ਬਹੁਤ ਸੋਹਣੀ ਲੁੱਕ ਆ ਸੂਟ ਦੀ। ਆ ਲਓ ਜੀ, ਸਾਰਾ ਘੇਰੇ ਦੇ ਉੱਪਰ ਇਸ ਤਰ੍ਹਾਂ ਕੰਮ ਮਿਲੂਗਾ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਯਾਨੀ ਕਿ ਪੀਸ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਲਓ ਸਕਰੀਨਸ਼ਾਟ। ਆ ਲਓ ਜੀ, ਇਦਾਂ ਹੈਗਾ ਇਹਦਾ ਮਿਲ ਬਾਹਾਂ ਦੇ ਉੱਪਰ ਕੰਮ, ਸੇਮ ਬਾਹਾਂ ਦੇ ਉੱਪਰ ਕੰਮ ਆਊਗਾ, ਨਾਲ ਇਹਦੇ ਬਾਟਮ ਰਹੂਗੀ ਪੈਰਟ, ਸੇਮ ਥ੍ਰੈਡ ਚੱਲੇ ਹੋਏ ਨੇ, ਪੈਰਟ ਬਾਟਮ ਆ। ਬਾਟਮ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਸਿੰਪਲ ਜੀ ਬੇਲ ਮਿਲੂਗੀ, ਵਰਕ ਹੋਇਆ ਹੋਊਗਾ ਤੇ ਨਾਲ ਇਹਦੇ ਦੁਪੱਟਾ ਰਹੂਗਾ ਪਿੰਕ। 3D suit ਨੇ। ਆ ਲਓ, ਨਾਲ ਇਹਦੇ ਸੇਮ ਚਨੂਨ ਦਾ ਰਹੂਗਾ ਦੁਪੱਟਾ, ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣੀ ਕੁਆਲਿਟੀ ਆ, ਲਾਈਟ weight ਜਿਹਾ ਦੁਪੱਟਾ ਵਾ। ਆ ਲਓ ਜੀ, ਨਾਲ ਗੋਟਾ ਵਗੈਰਾ, ਲੈਸਿਸ ਵਗੈਰਾ ਲਾ ਕੇ ਪੂਰੀ ਫਿਨਿਸ਼ਿੰਗ, 3D suit ਆ, ਬਹੁਤ ਸੋਹਣਾ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਇਹਦੇ ਇਹ ਸੋਲੋ ਪੀਸ ਆ, ਇਹਦੇ ਵਿੱਚ ਹੋਰ ਕੋਈ ਵੀ ਕਲਰ ਚਾਰਟ ਕੁਛ ਨਹੀਂ ਹੈਗਾ, ਇਹ ਸੋਲੋ ਸੋਲੋ ਪੀਸ ਨੇ। ਸੋ ਤਾਂ ਕਹਿ ਰਹੀ ਆ, ਇੱਕ ਭੈਣ ਨੂੰ ਹੀ ਮਿਲਣੇ ਨੇ। ਜਿਹੜਾ ਵੀ ਸੂਟ ਕੋਈ ਵੀ ਬੁੱਕ ਕਰੋਗੇ, ਰਿਪੀਟ ਨਹੀਂ ਹੈਗੀ ਜੀ। ਆ ਲਓ, ਆ ਦੇਖੋ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਦੇਖੋ, ਬਲੂ ਕਲਰ ਆ, ਬਹੁਤ ਹੀ ਸੋਹਣਾ ਕਲਰ ਆ ਤੇ ਸਾਰਾ ਗਲੇ ਦੇ ਉੱਪਰ ਹੈਂਡ ਵਰਕ। ਇਹ ਸਾਰੇ ਇੰਸਟਾਗ੍ਰਾਮ ਵਾਲੇ ਪੀਸ ਨੇ ਜਿਹੜੇ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਘੇਰੇ ਦੇ ਉੱਤੇ ਫੁੱਲ ਹੈਂਡ ਵਰਕ, ਬਹੁਤ ਸੋਹਣਾ ਸਾਰਾ ਵਰਕ ਹੋਇਆ, ਨਾਲ ਇਹਦੇ ਸੇਮ ਹੀ ਆਊਗੀ ਬਾਟਮ।
ਆ ਲਓ, ਸੇਮ ਬਾਟਮ ਦੇ ਉੱਪਰ ਵਰਕ ਮਿਲੂਗਾ। ਬਹੁਤ ਸੋਹਣੀ ਕੁਆਲਿਟੀ ਆ, ਵਿਸਕੋਸ ਦੀ ਕੁਆਲਿਟੀ ਲੱਗੀ ਆ। 1% ਇਹ ਨਹੀਂ ਵੀ ਤੁਹਾਨੂੰ ਸੈਮੀ ਜਾਂ ਕੁਝ ਵੀ ਦੇ ਰਹੇ ਆ, ਜੋ ਚੀਜ਼ ਬੋਲ ਰਹੀ ਆ ਵੀਡੀਓ 'ਚ ਉਹੀ ਤੁਹਾਡੇ ਤੱਕ ਪਹੁੰਚਦੀ ਕਰਨੀ ਆ। ਸੋ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਪਿਓਰ ਸਿਲਕ ਦੇ ਉੱਤੇ ਬਾਟਮਸ ਲੱਗੀਆਂ ਹੋਈਆਂ ਨੇ। ਆ ਲਓ ਜੀ, ਨਾਲ ਦੁਪੱਟੇ ਨੇ ਬਹੁਤ ਹੀ ਸੋਹਣੇ, ਇਸ ਤਰ੍ਹਾਂ ਸਾਰੇ ਵਰਕ ਹੋਇਆ ਦੁਪੱਟਿਆਂ ਤੇ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਆ। ਦੁਪੱਟਿਆਂ ਦੇ ਉੱਪਰ ਲੈਸਿਸ ਲੱਗੀਆਂ ਹੋਈਆਂ, ਪਲੇਨ ਦੁਪੱਟੇ ਨੇ ਇਹਦੇ ਨਾਲ। ਮਹਿੰਦੀਆ ਦਾ ਕੰਟਰਾਸਟ ਆ, ਬਹੁਤ ਸੋਹਣਾ ਬਲੂ ਨਾਲ ਮਹਿੰਦੀਆ ਦਾ ਕੰਟਰਾਸਟ ਹੋਇਆ। ਬਹੁਤ ਹੀ ਲੇਟੈਸਟ ਇਹ ਸਾਰੀ ਕਲੈਕਸ਼ਨ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆਈ ਆ, ਪਰ ਸਿੰਗਲ ਸਿੰਗਲ ਪੀਸ ਨੇ, ਇਸ ਲਈ ਫਟਾਫਟ ਜਿਹੜੀਆਂ ਭੈਣਾਂ ਦੇਖ ਰਹੀਆਂ ਨੇ, ਸੋਚ ਰਹੀਆਂ ਨੇ, ਸੋਚੋ ਨਾ, ਫਟਾਫਟ ਆਰਡਰ ਕਰ ਦਿਓ। ਫਿਰ ਇਹੀ ਹੋ ਜਾਂਦਾ ਕਿ ਜਾਨੂੰ ਆਰਡਰ ਆਉਂਦਾ, ਜਾਨੂੰ ਉਹ ਸੋਲਡ ਆਊਟ ਹੋ ਜਾਂਦੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਪਸੰਦ ਨੇ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।